ਕਹਿੰਦੇ ਨੇ ਕਿ ਇਨਸਾਨ ਹਮੇਸ਼ਾ ਆਪਣੇ ਘਰ ਵਾਪਸ ਆ ਸਕਦਾ ਹੈ, ਪਰ ਉਦੋਂ ਕੀ ਹੋਵੇ ਜਦੋਂ ਤੁਹਾਡਾ ਆਪਣਾ ਘਰ ਹੀ ਤੁਹਾਨੂੰ ਵਾਪਸ ਨਾ ਚਾਹੇ? ਕੀ ਹੋਵੇ ਜੇ ਤੁਹਾਡੇ ਬਚਪਨ ਦੀਆਂ ਜਾਣੀਆਂ-ਪਛਾਣੀਆਂ ਗਲੀਆਂ ਅਤੇ ਯਾਦਾਂ ਇੱਕ ਅਜਿਹਾ ਡੂੰਘਾ ਰਾਜ਼ ਛੁਪਾਈ ਬੈਠੀਆਂ ਹੋਣ, ਜੋ ਸਦੀਆਂ ਤੋਂ ਆਪਣੇ ਅਗਲੇ ਸ਼ਿਕਾਰ ਦੀ ਉਡੀਕ ਕਰ ਰਿਹਾ ਹੋਵੇ? ਪਿੰਡ ਰਸੂਲੀ ਵਿੱਚ ਤੁਹਾਡਾ ਸੁਆਗਤ ਹੈ। ਇੱਕ ਅਜਿਹਾ ਪਿੰਡ ਜੋ ਇੱਕ ਪੁਰਾਣੀ ਬੋਹੜ ਦੇ ਦਰੱਖਤ ਦੇ ਪਰਛਾਵੇਂ ਹੇਠ ਵਸਦਾ ਹੈ। ਇੱਕ ਅਜਿਹਾ ਦਰੱਖਤ ਜੋ ਹੰਝੂਆਂ ਅਤੇ ਖੂਨ ਨਾਲ ਲਿਖੀ ਇੱਕ ਕਹਾਣੀ ਨੂੰ ਆਪਣੇ ਅੰਦਰ ਸਮੋਈ ਬੈਠਾ ਹੈ। ਜਦੋਂ ਜਗਦੀਪ, ਨਵੀਂ ਦੁਨੀਆਂ ਦਾ ਇੱਕ ਨੌਜਵਾਨ, ਆਪਣੇ ਜੱਦੀ ਪਿੰਡ ਵਾਪਸ ਆਉਂਦਾ ਹੈ, ਤਾਂ ਉਹ ਪਿੰਡ ਦੀਆਂ ਕਹਾਣੀਆਂ ਦਾ ਮਜ਼ਾਕ ਉਡਾਉਂਦਾ ਹੈ। ਉਹ ਇੱਕ ਦੁਖੀ ਆਤਮਾ, ਇੱਕ ਚੁੜੇਲ ਦੀਆਂ ਕਹਾਣੀਆਂ 'ਤੇ ਹੱਸਦਾ ਹੈ, ਜਿਸ ਬਾਰੇ ਕਿਹਾ ਜਾਂਦਾ ਹੈ ਕਿ ਉਹ ਦਰੱਖਤ 'ਤੇ ਰਹਿੰਦੀ ਹੈ ਅਤੇ ਉਸ ਇਨਸਾਫ਼ ਲਈ ਰੋਂਦੀ ਹੈ ਜੋ ਉਸਨੂੰ ਕਦੇ ਨਹੀਂ ਮਿਲਿਆ। ਪਰ ਕੁਝ ਕਹਾਣੀਆਂ ਦੱਬੀਆਂ ਨਹੀਂ ਰਹਿੰਦੀਆਂ। ਅੱਜ ਰਾਤ ਜਗਦੀਪ ਇਹ ਸਿੱਖੇਗਾ ਕਿ ਰਾਤ ਦੇ ਸੰਨਾਟੇ ਵਿੱਚ ਸਭ ਤੋਂ ਪੁਰਾਣੇ ਡਰ ਹੀ ਆਪਣੇ ਤੋਂ ਵੱਧ ਅਸਲੀ ਹੁੰਦੇ ਹਨ। ਉਹ ਜਾਣੇਗਾ ਕਿ ਅਵਿਸ਼ਵਾਸ ਕੋਈ ਢਾਲ ਨਹੀਂ, ਸਗੋਂ ਇੱਕ ਸੱਦਾ ਹੈ।
ਜਗਦੀਪ, ਇੱਕ ਨੌਜਵਾਨ ਜੋ ਕਈ ਸਾਲ ਸ਼ਹਿਰ ਵਿੱਚ ਰਹਿਣ ਤੋਂ ਬਾਅਦ ਆਪਣੇ ਜੱਦੀ ਪਿੰਡ ਸਲੂਰੀ ਵਾਪਸ ਆਉਂਦਾ ਹੈ। ਸੂਰਜ ਡੁੱਬ ਰਿਹਾ ਹੈ ਤੇ ਧੂੜ ਭਰੇ ਰਸਤਿਆਂ ਤੇ ਸਰ੍ਹੋਂ ਦੇ ਖੇਤਾਂ 'ਤੇ ਲੰਮੇ ਸੁਨਹਿਰੀ ਪਰਛਾਵੇਂ ਪੈ ਰਹੇ ਹਨ। ਉਹ ਪਿੰਡ ਦੇ ਮੁੱਖ ਦਰਵਾਜ਼ੇ ਤੋਂ ਅੰਦਰ ਆਉਂਦਾ ਹੈ। ਉਸ ਦੇ ਮਨ ਵਿੱਚ ਪੁਰਾਣੀਆਂ ਯਾਦਾਂ ਅਤੇ ਇੱਕ ਅਜੀਬ ਬੇਚੈਨੀ ਦਾ ਮਿਸ਼ਰਣ ਹੈ। ਇੱਕ ਬਜ਼ੁਰਗ ਔਰਤ ਮੰਜੇ 'ਤੇ ਬੈਠੀ ਉਸ ਨੂੰ ਲੰਘਦਿਆਂ ਵੇਖਦੀ ਹੈ। ਉਸ ਦੀਆਂ ਅੱਖਾਂ ਵਿੱਚ ਇੱਕ ਚੇਤਾਵਨੀ ਹੈ ਜਿਸ ਨੂੰ ਉਹ ਅਜੇ ਤੱਕ ਨਹੀਂ ਸਮਝਦਾ।
ਉਸ ਰਾਤ ਆਪਣੇ ਬਚਪਨ ਦੇ ਦੋਸਤਾਂ ਨਾਲ ਧੂਣੀ ਦੁਆਲੇ ਬੈਠ ਕੇ ਜਗਦੀਪ ਪਿੰਡ ਦੀਆਂ ਗੱਲਾਂ ਸੁਣਦਾ ਹੈ। ਗੱਲਬਾਤ ਪਿੰਡ ਦੇ ਬਾਹਰ-ਬਾਰ ਪੁਰਾਣੇ ਬੋਹੜ ਦੇ ਦਰੱਖਤ ਵੱਲ ਮੁੜਦੀ ਹੈ। ਉਹ ਹੌਲੀ ਆਵਾਜ਼ ਵਿੱਚ ਇੱਕ ਚੁੜੇਲ ਬਾਰੇ ਗੱਲ ਕਰਦੇ ਹਨ, ਮੀਨਾ ਨਾਂ ਦੀ ਇੱਕ ਆਤਮਾ, ਜਿਸ ਨਾਲ ਦਹਾਕਿਆਂ ਪਹਿਲਾਂ ਧੋਖਾ ਹੋਇਆ ਸੀ ਅਤੇ ਹੁਣ ਉਹ ਦਰੱਖਤ 'ਤੇ ਰਹਿੰਦੀ ਹੈ, ਆਪਣੇ ਦੁਖਦਾਈ ਰੋਣ ਨਾਲ ਰਾਹੀਆਂ ਨੂੰ ਆਪਣੇ ਵੱਲ ਖਿੱਚਦੀ ਹੈ। ਜਗਦੀਪ ਇਸ ਨੂੰ ਵਹਿਮ ਕਹਿ ਕੇ ਹੱਸ ਦਿੰਦਾ ਹੈ। ਦੇਰ ਰਾਤ ਇਕੱਲੇ ਘਰ ਜਾਂਦਿਆਂ ਜਗਦੀਪ ਇੱਕ ਛੋਟਾ ਰਸਤਾ ਜਿਸ ਵਿੱਚੋਂ ਲੰਘਦਾ ਹੈ, ਜੋ ਬਦਨਾਮ ਬੋਹੜ ਦੇ ਦਰੱਖਤ ਦੇ ਨੇੜਿਓਂ ਲੰਘਦਾ ਹੈ। ਹਵਾ ਠੰਡੀ ਹੋ ਜਾਂਦੀ ਹੈ। ਇੱਕ ਨਰਮ, ਉਦਾਸ ਗੀਤ ਹਵਾ ਵਿੱਚ ਤੈਰਦਾ ਹੈ, ਜੋ ਉਸ ਨੂੰ ਆਪਣੇ ਵੱਲ ਖਿੱਚਦਾ ਹੈ। ਉਹ ਰੁਕ ਜਾਂਦਾ ਹੈ, ਆਵਾਜ਼ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰਦਾ ਹੈ। ਉਸ ਨੂੰ ਦਰੱਖਤ ਕੋਲ ਚਿੱਟੇ ਕੱਪੜਿਆਂ ਵਿੱਚ ਇੱਕ ਔਰਤ ਦਾ ਧੁੰਦਲਾ ਜਿਹਾ ਪਰਛਾਵਾਂ ਦਿਖਾਈ ਦਿੰਦਾ ਹੈ। ਉਸ ਦੀ ਪਿੱਠ ਉਸ ਵੱਲ ਹੈ।
ਇਹ ਸੋਚ ਕੇ ਕਿ ਉਸ ਨੂੰ ਮਦਦ ਦੀ ਲੋੜ ਹੈ, ਉਹ ਆਵਾਜ਼ ਮਾਰਦਾ ਹੈ, ਪਰ ਉਹ ਮੁੜਦੀ ਨਹੀਂ। ਗਾਉਣਾ ਅਚਾਨਕ ਬੰਦ ਹੋ ਜਾਂਦਾ ਹੈ। ਇੱਕ ਡਰਾਉਣੀ ਚੁੱਪੀ ਛਾ ਜਾਂਦੀ ਹੈ।
ਅਗਲੀ ਸਵੇਰ ਜਗਦੀਪ ਇੱਕ ਅਜੀਬ ਠੰਢ ਮਹਿਸੂਸ ਕਰਦਾ ਹੈ, ਜਿਸ ਤੋਂ ਉਹ ਛੁਟਕਾਰਾ ਨਹੀਂ ਪਾ ਸਕਦਾ। ਜਦੋਂ ਉਹ ਦਿਨ ਦੇ ਚਾਨਣ ਵਿੱਚ ਬੋਹੜ ਦੇ ਦਰੱਖਤ ਕੋਲੋਂ ਲੰਘਦਾ ਹੈ, ਤਾਂ ਉਸਨੂੰ ਕੁਝ ਅਜੀਬ ਨਜ਼ਰ ਆਉਂਦਾ ਹੈ। ਦਰੱਖਤ ਦੇ ਹੇਠਾਂ, ਜਿੱਥੇ ਉਸਨੇ ਔਰਤ ਨੂੰ ਦੇਖਿਆ ਸੀ, ਇੱਕ ਸੋਹਣੀ ਚਾਂਦੀ ਦੀ ਝਾਂਜਰ ਪਈ ਹੈ, ਜੋ ਸਮੇਂ ਨਾਲ ਪੁਰਾਣੀ ਹੋ ਗਈ ਹੈ। ਉਹ ਝਿਜਕਦਾ ਹੈ, ਫਿਰ ਉਸਨੂੰ ਚੁੱਕਣ ਲਈ ਹੇਠਾਂ ਝੁਕਦਾ ਹੈ। ਜਿਵੇਂ ਹੀ ਉਸ ਦੀਆਂ ਉਂਗਲਾਂ ਠੰਡੀ ਧਾਤ ਨੂੰ ਛੂੰਹਦੀਆਂ ਹਨ, ਤਾਂ ਡਰ ਦੀ ਭਾਵਨਾ ਉਸਨੂੰ ਘੇਰ ਲੈਂਦੀ ਹੈ। ਰਾਤ ਫਿਰ ਪੈ ਜਾਂਦੀ ਹੈ। ਆਪਣੇ ਘਰ ਦੇ ਅੰਦਰ ਜਗਦੀਪ ਬੇਚੈਨ ਹੈ। ਉਸਨੂੰ ਲਗਾਤਾਰ ਹਲਕੀ ਸਰਗੋਸ਼ੀ ਸੁਣਾਈ ਦਿੰਦੀ ਹੈ, ਜਿਵੇਂ ਹਵਾ 'ਤੇ ਕਿਸੇ ਔਰਤ ਦੀ ਆਵਾਜ਼ ਆ ਰਹੀ ਹੋਵੇ। ਅਚਾਨਕ ਉਹ ਆਪਣੀ ਖਿੜਕੀ ਤੋਂ ਇੱਕ ਵੱਖਰੀ ਧਾਤੂ ਦੀ ਖੜਖੜਾਹਟ ਸੁਣਦਾ ਹੈ। ਟਿਕ-ਟਿਕ-ਟਿਕ। ਉਹ ਉੱਧਰ ਦੇਖਦਾ ਹੈ ਅਤੇ ਸ਼ੀਸ਼ੇ ਦੇ ਪਾਰ ਇੱਕ ਪਰਛਾਵਾਂ ਲੰਘਦਾ ਹੈ। ਉਸ ਦਾ ਖੂਨ ਠੰਡਾ ਹੋ ਜਾਂਦਾ ਹੈ। ਉਸਨੂੰ ਅਹਿਸਾਸ ਹੁੰਦਾ ਹੈ ਕਿ ਇਹ ਆਵਾਜ਼ ਬਾਹਰੋਂ ਖਿੜਕੀ ਦੇ ਸ਼ੀਸ਼ੇ ਨਾਲ ਟਕਰਾ ਕੇ ਚਾਂਦੀ ਦੀ ਝਾਂਜਰ ਦੀ ਹੈ। ਜਗਦੀਪ ਘਬਰਾਹਟ ਵਿੱਚ ਮਦਦ ਲਈ ਪੁਕਾਰਦਾ ਹੋਇਆ ਆਪਣੇ ਘਰੋਂ ਬਾਹਰ ਭੱਜਦਾ ਹੈ। ਪਿੰਡ ਦਾ ਬਜ਼ੁਰਗ ਰੌਲਾ ਸੁਣ ਕੇ ਉਸ ਕੋਲ ਆਉਂਦਾ ਹੈ। ਉਹ ਜਗਦੀਪ ਦੀਆਂ ਅੱਖਾਂ ਵਿੱਚ ਦਹਿਸ਼ਤ ਦੇਖਦਾ ਹੈ ਅਤੇ ਅੰਤ ਵਿੱਚ ਉਸ ਨੂੰ ਪੂਰੀ ਕਹਾਣੀ ਦੱਸਦਾ ਹੈ। ਮੀਨਾ ਇੱਕ ਨੌਜਵਾਨ ਦੁਲਹਨ ਸੀ, ਜਿਸ ਨੂੰ ਦਾਜ ਲਈ ਧੋਖਾ ਦੇ ਕੇ ਮਾਰ ਦਿੱਤਾ ਗਿਆ ਸੀ ਅਤੇ ਉਸ ਦੀ ਲਾਸ਼ ਨੂੰ ਬੋਹੜ ਦੇ ਦਰੱਖਤ ਹੇਠਾਂ ਛੱਡ ਦਿੱਤਾ ਗਿਆ। ਉਸ ਦੇ ਕਾਤਲ ਕਦੇ ਨਹੀਂ ਮਿਲੇ। ਬਜ਼ੁਰਗ ਜਗਦੀਪ ਨੂੰ ਚੇਤਾਵਨੀ ਦਿੰਦਾ ਹੈ ਕਿ ਚੁੜੇਲ ਉਸ ਦੇ ਅਵਿਸ਼ਵਾਸ ਕਾਰਨ ਉਸ ਵੱਲ ਖਿੱਚੀ ਗਈ ਹੈ ਅਤੇ ਹੁਣ ਜਦੋਂ ਉਸ ਕੋਲ ਉਸ ਦੀ ਝਾਂਜਰ ਹੈ, ਤਾਂ ਉਹ ਉਸ ਨੂੰ ਇਕੱਲਾ ਨਹੀਂ ਛੱਡੇਗੀ। ਡਰ ਅਤੇ ਇਸ ਭੂਤ-ਪ੍ਰੇਤ ਨੂੰ ਖ਼ਤਮ ਕਰਨ ਦੀ ਸਖ਼ਤ ਲੋੜ ਤੋਂ ਪ੍ਰੇਰਿਤ ਹੋ ਕੇ ਜਗਦੀਪ ਝਾਂਜਰ ਫੜ ਕੇ ਬੋਹੜ ਦੇ ਦਰੱਖਤ 'ਤੇ ਵਾਪਸ ਆਉਂਦਾ ਹੈ। ਉਹ ਮੀਨਾ ਨੂੰ ਉਸ ਦੇ ਨਾਮ ਨਾਲ ਪੁਕਾਰਦਾ ਹੈ, ਆਪਣੇ ਅਵਿਸ਼ਵਾਸ ਦੀ ਮਾਫ਼ੀ ਮੰਗਦਾ ਹੈ। ਹਵਾ ਦਾ ਤਾਪਮਾਨ ਇੱਕਦਮ ਡਿੱਗ ਜਾਂਦਾ ਹੈ। ਦਰੱਖਤ ਦੇ ਪਰਛਾਵੇਂ ਵਿੱਚੋਂ ਇੱਕ ਆਕ੍ਰਿਤੀ ਹੌਲੀ-ਹੌਲੀ ਪ੍ਰਗਟ ਹੁੰਦੀ ਹੈ। ਇਹ ਚਿੱਟੇ ਕੱਪੜਿਆਂ ਵਾਲੀ ਔਰਤ ਹੈ, ਜਿਸ ਦੇ ਲੰਮੇ ਵਾਲ ਉਸ ਦੇ ਚਿਹਰੇ ਨੂੰ ਢੱਕ ਰਹੇ ਹਨ।
ਉਹ ਉਸ ਵੱਲ ਤੈਰਦੀ ਹੈ, ਪਰ ਪਹਿਲੀ ਵਾਰ ਉਹ ਹੌਲੀ-ਹੌਲੀ ਆਪਣਾ ਸਿਰ ਚੁੱਕਦੀ ਹੈ। ਉਸ ਦੀਆਂ ਅੱਖਾਂ ਇੱਕ ਠੰਡੀ ਚਿੱਟੀ ਰੌਸ਼ਨੀ ਨਾਲ ਚਮਕਦੀਆਂ ਹਨ। ਜਿਵੇਂ ਹੀ ਉਹ ਨੇੜੇ ਆਉਂਦੀ ਹੈ, ਉਹ ਉਸ ਦੇ ਪੈਰ ਵੇਖਦਾ ਹੈ। ਉਹ ਪਿੱਛੇ ਵੱਲ ਮੁੜੇ ਹੋਏ ਹਨ। ਦਹਿਸ਼ਤ ਵਿੱਚ ਜੰਮਿਆ ਹੋਇਆ ਜਗਦੀਪ ਚੁੜੇਲ ਮੀਨਾ ਨੂੰ ਨੇੜੇ ਆਉਂਦਿਆਂ ਵੇਖਦਾ ਹੈ। ਉਸ ਦੀਆਂ ਚਮਕਦੀਆਂ ਅੱਖਾਂ ਜਗਦੀਪ ਦੇ ਹੱਥ ਵਿੱਚ ਫੜੀ ਚਾਂਦੀ ਦੀ ਝਾਂਜਰ 'ਤੇ ਟਿਕੀਆਂ ਹੋਈਆਂ ਹਨ। ਇੱਕ ਖੁਰਦਰੀ, ਅਲੌਕਿਕ ਆਵਾਜ਼ ਸਿੱਧਾ ਉਸ ਦੇ ਦਿਮਾਗ਼ ਵਿੱਚ ਬੋਲਦੀ ਹੈ। ਇੰਜ ਲੱਗਦਾ ਹੈ ਕਿ ਜਿਵੇਂ ਆਵਾਜ਼ ਹਵਾ ਵਿੱਚੋਂ ਆ ਰਹੀ ਹੋਵੇ। ਇਹ ਆਵਾਜ਼ ਧੋਖੇ, ਅਸਹਿ ਦਰਦ ਅਤੇ ਉਸ ਦੇ ਕਾਤਲਾਂ ਦੇ ਪਰਿਵਾਰਾਂ ਤੋਂ ਬਦਲਾ ਲੈਣ ਦੀ ਅੱਗ ਬਾਰੇ ਦੱਸਦੀ ਹੈ। ਉਸ ਪਲ ਜਗਦੀਪ ਸਮਝ ਜਾਂਦਾ ਹੈ ਕਿ ਉਹ ਸਿਰਫ਼ ਇੱਕ ਦੈਂਤ ਨਹੀਂ, ਬਲਕਿ ਇੱਕ ਰੂਹ ਹੈ ਜੋ ਸਦੀਵੀਂ ਤਸੀਹੇ ਵਿੱਚ ਫਸੀ ਹੋਈ ਹੈ। ਉਸ ਦੇ ਸਾਹਮਣੇ ਇੱਕ ਚੋਣ ਹੈ: ਝਾਂਜਰ ਸੁੱਟ ਕੇ ਭੱਜ ਜਾਵੇ, ਜਿਸ ਨਾਲ ਉਹ ਹੋਰ ਗੁੱਸੇ ਹੋ ਸਕਦੀ ਹੈ, ਜਾਂ ਦਇਆ ਦਾ ਕੰਮ ਕਰਨ ਦੀ ਕੋਸ਼ਿਸ਼ ਕਰੇ। ਬਜ਼ੁਰਗ ਦੀ ਕਹਾਣੀ ਨੂੰ ਯਾਦ ਕਰਦਿਆਂ ਕਿ ਮੀਨਾ ਨੂੰ ਉਸ ਦੇ ਦਾਜ ਲਈ ਮਾਰਿਆ ਗਿਆ ਸੀ, ਜਗਦੀਪ ਆਪਣਾ ਫੈਸਲਾ ਲੈਂਦਾ ਹੈ। ਝਾਂਜਰ ਸੁੱਟਣ ਦੀ ਬਜਾਏ, ਉਹ ਹੌਲੀ-ਹੌਲੀ ਗੋਡੇ ਟੇਕਦਾ ਹੈ ਅਤੇ ਉਸ ਨੂੰ ਬੜੇ ਆਰਾਮ ਨਾਲ ਉਸ ਦੇ ਸਾਹਮਣੇ ਜ਼ਮੀਨ 'ਤੇ ਰੱਖ ਦਿੰਦਾ ਹੈ। ਇਹ ਚੋਰੀ ਹੋਈ ਚੀਜ਼ ਨੂੰ ਵਾਪਸ ਕਰਨ ਦਾ ਇੱਕ ਇਸ਼ਾਰਾ ਹੈ। ਉਹ ਉਸ ਦੇ ਡਰਾਉਣੇ ਰੂਪ ਨੂੰ ਦੇਖਣ ਤੋਂ ਬਚਦਾ ਹੈ, ਆਪਣੀਆਂ ਅੱਖਾਂ ਜ਼ਮੀਨ 'ਤੇ ਰੱਖਦਾ ਹੋਇਆ ਹੌਲੀ-ਹੌਲੀ ਸਤਿਕਾਰ ਭਰੀ ਆਵਾਜ਼ ਵਿੱਚ ਕਹਿੰਦਾ ਹੈ, "ਮੀਨਾ, ਇਹ ਤੁਹਾਡਾ ਹੈ। ਤੁਹਾਡੇ ਨਾਲ ਜੋ ਹੋਇਆ, ਉਹ ਬਹੁਤ ਮਾੜਾ ਸੀ। ਮੈਂ ਤੁਹਾਡਾ ਦੁੱਖ ਸਮਝਦਾ ਹਾਂ।"
ਜਿਵੇਂ ਹੀ ਜਗਦੀਪ ਦੇ ਹਮਦਰਦੀ ਭਰੇ ਸ਼ਬਦ ਡੂੰਘੀ ਚੁੱਪੀ ਵਿੱਚ ਗੂੰਜਦੇ ਹਨ, ਮਾਹੌਲ ਬਦਲਣਾ ਸ਼ੁਰੂ ਹੋ ਜਾਂਦਾ ਹੈ। ਚੁੜੇਲ ਦੀ ਡਰਾਉਣੀ ਮੌਜੂਦਗੀ ਨਰਮ ਹੋ ਜਾਂਦੀ ਹੈ, ਉਸ ਦੀਆਂ ਅੱਖਾਂ ਵਿੱਚ ਤੇਜ਼, ਠੰਡੀ ਰੌਸ਼ਨੀ ਫਿੱਕੀ ਪੈ ਜਾਂਦੀ ਹੈ ਅਤੇ ਉਸ ਦੀ ਥਾਂ ਡੂੰਘੇ ਦੁੱਖ ਦੀ ਇੱਕ ਝਲਕ ਲੈ ਲੈਂਦੀ ਹੈ। ਇੱਕ ਹੰਝੂ, ਚੰਨ ਦੀ ਰੌਸ਼ਨੀ ਦੀ ਇੱਕ ਬੂੰਦ ਵਾਂਗ, ਉਸ ਦੇ ਭੂਤਰੀ ਗੱਲ੍ਹ 'ਤੇ ਵਹਿ ਜਾਂਦਾ ਹੈ। ਉਸ ਦਾ ਭਿਆਨਕ ਰੂਪ ਹਿੰਸਕ ਤਰੀਕੇ ਨਾਲ ਨਹੀਂ, ਬਲਕਿ ਹਲਕੀ ਹਵਾ ਦੇ ਧੂੰਏਂ ਵਾਂਗ ਘੁਲਣਾ ਸ਼ੁਰੂ ਹੋ ਜਾਂਦਾ ਹੈ। ਹਵਾ ਵਿੱਚੋਂ ਦਮ ਘੁੱਟਣ ਵਾਲੀ ਠੰਢ ਖ਼ਤਮ ਹੋ ਜਾਂਦੀ ਹੈ ਅਤੇ ਉਹੀ ਉਦਾਸ ਗੀਤ, ਜੋ ਜਗਦੀਪ ਨੇ ਪਹਿਲੀ ਵਾਰ ਸੁਣਿਆ ਸੀ, ਆਪਣੀ ਆਖ਼ਰੀ ਵਾਰ ਵਾਪਸ ਆਉਂਦਾ ਹੈ।
ਜੋ ਹੁਣ ਇੱਕ ਸ਼ਾਂਤ, ਉਦਾਸ ਵਿਦਾਈ ਵਰਗਾ ਲੱਗਦਾ ਹੈ।
ਜਗਦੀਪ ਸਵੇਰ ਦੀ ਪਹਿਲੀ ਕਿਰਨ ਫੁੱਟਣ ਤੱਕ ਦਰੱਖਤ ਕੋਲ ਹੀ ਰਹਿੰਦਾ ਹੈ, ਜੋ ਅਸਮਾਨ ਨੂੰ ਸੰਤਰੀ ਅਤੇ ਗੁਲਾਬੀ ਰੰਗਾਂ ਵਿੱਚ ਰੰਗ ਦਿੰਦੀ ਹੈ। ਪੁਰਾਣਾ ਬੋਹੜ ਦਾ ਦਰੱਖਤ ਹੁਣ ਡਰਾਉਣਾ ਨਹੀਂ ਲੱਗਦਾ, ਇਹ ਹੁਣ ਇਤਿਹਾਸ ਦਾ ਇੱਕ ਚੁੱਪ, ਗੰਭੀਰ ਗਵਾਹ ਜਾਪਦਾ ਹੈ। ਉਹ ਖੜ੍ਹਾ ਹੁੰਦਾ ਹੈ, ਇੱਕ ਅਜਿਹੀ ਸ਼ਾਂਤੀ ਮਹਿਸੂਸ ਕਰਦਾ ਹੈ ਜੋ ਉਸਨੇ ਵਾਪਸ ਆਉਣ ਤੋਂ ਬਾਅਦ ਮਹਿਸੂਸ ਨਹੀਂ ਕੀਤੀ ਸੀ। ਜਦੋਂ ਉਹ ਜਾਗਦੇ ਹੋਏ ਪਿੰਡ ਵੱਲ ਵਾਪਸ ਤੁਰਦਾ ਹੈ, ਤਾਂ ਉਹ ਪਿੱਛੇ ਮੁੜ ਕੇ ਨਹੀਂ ਦੇਖਦਾ। ਪਹਿਲੇ ਦ੍ਰਿਸ਼ ਵਾਲੀ ਬਜ਼ੁਰਗ ਔਰਤ ਫਿਰ ਆਪਣੇ ਮੰਜੇ 'ਤੇ ਬੈਠੀ ਹੈ। ਇਸ ਵਾਰ ਜਦੋਂ ਉਹ ਕੋਲੋਂ ਲੰਘਦਾ ਹੈ, ਤਾਂ ਹੌਲੀ, ਸਭ ਕੁਝ ਸਮਝਣ ਵਾਲੀ ਪ੍ਰਵਾਨਗੀ ਵਿੱਚ ਸਿਰ ਹਿਲਾਉਂਦਾ ਹੈ।